ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਕਈ ਅਹਿਮ ਫੈਸਲੇ ਲਏ ਨੇ। ਇੱਕ ਹੋਰ ਫੈਸਲਾ ਪੰਜਾਬ ਸਰਕਾਰ ਵੱਲੋਂ ਲਿਆ ਗਿਆ ਹੈ। ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਮਹਿੰਗਾ ਹੋਏਗਾ। ਨੀਲੇ ਅਤੇ ਪੀਲੇ ਕਾਰਡ ਵਾਲੇ ਲੋਕਾਂ ਦੇ ਲਈ ਇਲਾਜ ਮਹਿੰਗਾ ਨਹੀਂ ਹੋਏਗਾ, ਉਨੀ ਹੀ ਫੀਸ ਰਹੇਗੀ, ਪਰ ਦੂਸਰੇ ਲੋਕਾਂ ਦੇ ਲਈ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਮਹਿੰਗਾ ਹੋਏਗਾ। ਹੁਣ 10 ਰੁਪਏ ਦੀ ਪਰਚੀ ਕਟਾਉਣੀ ਪਏਗੀ। ਇਸ ਦੇ ਨਾਲ ਹੀ ਆਪਰੇਸ਼ਨ ਦੇ ਲਈ 1000 ਰੁਪਏ ਦੇਣੇ ਪੈਣਗੇ। ਸਿਹਤ ਮੰਤਰੀ ਦਾ ਕਹਿਣਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਬਣਾਉਣ ਦੇ ਲਈ, ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਇਹ ਸਭ ਕੁਝ ਕੀਤਾ ਗਿਆ। ਨੀਲੇ ਤੇ ਪੀਲੇ ਕਾਰਡ ਵਾਲੇ ਲੋਕਾਂ ਦੇ ਲਈ ਇਲਾਜ ਮਹਿੰਗਾ ਨਹੀਂ ਹੋਏਗਾ, ਪਰ ਦੂਸਰੇ ਲੋਕਾਂ ਨੂੰ 10 ਰੁਪਏ ਦੇਣੇ ਪੈਣਗੇ ਪਰਚੀ ਬਣਾਉਣ ਦੇ ਲਈ। ਇਸ ਤੋਂ ਇਲਾਵਾ 1000 ਰੁਪਏ ਆਪਰੇਸ਼ਨ ਲਈ ਦੇਣੇ ਪੈਣਗੇ। ਇਸ ਤੋਂ ਪਹਿਲਾਂ ਪੰਜਾਬ 'ਚ ਬੱਸ ਕਿਰਾਇਆਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀ ਅਤੇ ਹੁਣ ਸਰਕਾਰੀ ਹਸਪਤਾਲਾਂ ਦਾ ਇਲਾਜ ਵੀ ਮਹਿੰਗਾ ਕਰ ਦਿੱਤਾ ਗਿਆ। ਪਰ ਹਾਲਾਂਕਿ ਸਰਕਾਰ ਦੇ ਵੱਲੋਂ ਇਹ ਤਰਕ ਦਿੱਤਾ ਜਾ ਰਿਹਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਹੂਲਤਾਂ ਦੇਣ ਦੇ ਲਈ ਇਹ ਸਭ ਕੁਝ ਕੀਤਾ ਗਿਆ, ਕਿਉਂਕਿ ਨੀਲੇ ਅਤੇ ਪੀਲੇ ਕਾਰਡਾਂ ਵਾਲੇ ਲੋਕ ਉਹਨਾਂ ਦੇ ਲਈ ਓਨਾ ਹੀ ਖਰਚ ਰਹੇਗਾ, ਪਰ ਦੂਸਰੇ ਲੋਕਾਂ ਦੇ ਲਈ ਇਲਾਜ ਮਹਿੰਗਾ ਕਰ ਦਿੱਤਾ ਜਾਏਗਾ। 1 ਜੁਲਾਈ ਤੋਂ ਨਵੀਆਂ ਦਰਾਂ ਲਾਗੂ ਹੋ ਜਾਣਗੀਆਂ। ਸਰਕਾਰੀ ਹਸਪਤਾਲਾਂ ਦੇ ਵਿੱਚ ਪਰਚੀ ਬਣਾਉਣ ਤੇ 10 ਰੁਪਏ, ਆਪਰੇਸ਼ਨ ਦੇ ਲਈ 1000 ਦੀ ਫੀਸ ਦੇਣੀ ਪਏਗੀ ਅਤੇ ਹੋਰ ਵੀ ਬਹੁਤ ਸਾਰੇ ਚਾਰਜੇਸ ਜੋੜੇ ਗਏ ਨੇ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਪਹਿਲਾਂ ਹਮੇਸ਼ਾ ਪੰਜਾਬ ਸਰਕਾਰ ਕੇਂਦਰ ਦੇ ਸਿਰ ਮੜ੍ਹਦੀ ਸੀ ਕਿ ਕੇਂਦਰ ਵੱਲੋਂ ਫੰਡ ਨਹੀਂ ਦਿੱਤੇ ਜਾਂਦੇ, ਇਸ ਲਈ ਅਜਿਹੇ ਫੈਸਲੇ ਲੈਣੇ ਪੈਂਦੇ ਨੇ। ਪਰ ਹੁਣ ਕੇਂਦਰ ਵਿੱਚ ਮੋਦੀ ਸਰਕਾਰ, ਇਸ ਦੇ ਬਾਵਜੂਦ ਵੀ ਪੰਜਾਬ ਦੇ ਲੋਕਾਂ ਤੇ ਮਹਿੰਗਾਈ ਦੀ ਮਾਰ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਮਹਿੰਗਾ ਹੋਏਗਾ। 1 ਜੁਲਾਈ ਤੋਂ ਨਵੇਂ ਰੇਟ ਲਾਗੂ ਹੋ ਜਾਣਗੇ। ਪਰਚੀ ਬਣਾਉਣ ਦੇ ਲਈ 10 ਰੁਪਏ ਦੇਣੇ ਪੈਣਗੇ। ਹਾਲਾਂਕਿ ਨੀਲੇ ਅਤੇ ਪੀਲੇ ਕਾਰਡ ਵਾਲਿਆਂ ਨੂੰ 5 ਰੁਪਏ ਹੀ ਪਰਚੀ ਬਣਾਉਣ ਦੇ ਲਈ ਦੇਣੇ ਪੈਣਗੇ ਤੇ ਆਪਰੇਸ਼ਨ ਦੇ ਲਈ 1000 ਰੁਪਏ ਦੀ ਫੀਸ ਜਮ੍ਹਾਂ ਕਰਵਾਉਣੀ ਪਏਗੀ। ਪੰਜਾਬ ਦੇ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜ਼ਿਆਦਾ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਇਹ ਕਦਮ ਚੁੱਕਿਆ ਗਿਆ ਹੈ।
ਤੁਸੀਂ ਕਹਿਣਾ ਵੀ 5 ਰੁਪਏ ਪਰਚੀ ਸੀ, 10 ਕਰਤੀ।
ਨਹੀਂ, ਆਈਸੀਯੂ ਦਾ ਵੀ ਜਿਹੜਾ 100 ਰੁਪਏ ਕਰਨ ਵਧਾ ਦਿੱਤਾ ਗਿਆ, ਯਾਨੀ ਕਿ 5।
ਉਹ ਸਾਰਾ ਰੇਟ ਸਾਰਾ ਕੀਤਾ ਹੈ। ਉਹਦੇ ਵਿੱਚ ਤੁਸੀਂ ਚਾਹੁੰਦੇ ਹੋ ਗਰੀਬ ਨੂੰ ਨਾ ਲੱਗੇ, ਤਾਂ ਅਸੀਂ ਉਹਦੇ ਵਿੱਚ ਆ ਕਰਤੀ ਕਿ 5 ਰੁਪਏ ਉਹ ਰੇਟ ਉਹ ਹੀ ਰਹੇਗਾ ਗਰੀਬ ਵਾਸਤੇ। ਜਿਹਦੇ ਕੋਲ ਨੀਲਾ ਕਾਰਡ, ਪੀਲੀ ਕਾਪੀ ਲੈ ਕੇ ਆਏਗਾ, ਉਹ ਓਨਾ ਹੀ ਦੇਗਾ। ਜਿਹੜਾ ਨੀਲੀ ਪੀਲੀ ਕਾਪੀ ਦਾ ਨਹੀਂ ਹੈ, ਉਹਨੂੰ 10 ਰੁਪਏ ਜਿਹੜਾ ਪਰਚੀ ਦਾ ਲੱਗੇਗਾ। ਦਵਾਈ ਜਿਹੜੀ ਅਸੀਂ ਫਰੀ ਦੇ ਰਹੇ ਹਾਂ, ਉਹਦੇ ਵਾਸਤੇ ਕੀ ਕਾਰਨ? ਸੁਣ ਲਓ ਗੱਲ, ਜਦੋਂ ਤੱਕ ਹਸਪਤਾਲਾਂ ਦੀ ਸਾਫ਼ ਸੁਥਰੇ ਨਹੀਂ ਹੋਣਗੇ, ਸਫਾਈ ਨਹੀਂ ਹੋਗੀ, ਅੱਛੇ ਨਹੀਂ ਹੋਣਗੇ, ਗ੍ਰੀਨਰੀ ਨਹੀਂ ਹੋਗੀ, ਮੈਨੇਜਮੈਂਟ ਸਹੀ ਨਹੀਂ ਹੋਗੀ, ਉਹ ਪੈਸੇ ਨਾਲ ਹੁੰਦੀ ਹੈ। ਉਹ ਜਦੋਂ ਤੱਕ ਸਹੀ ਨਹੀਂ ਹੋਏਗੀ, ਸਫਾਈ ਨਹੀਂ ਹੋਗੀ, ਤਾਂ ਦਵਾਈ ਕੰਮ ਨਹੀਂ ਦਿੰਦੀ।